ਭਾਰਤੀ ਜਨਤਾ ਪਾਰਟੀ ਪਟਿਆਲਾ ਗ੍ਰਾਮੀਣ ਦੇ ਵੱਲੋਂ ਅੱਜ ਸੰਗਠਿਤ ਚੁਣਾਵ ਦੇ ਤਹਿਤ ਜਸਪਾਲ ਸਿੰਘ ਜਗਰੋਲੀ ਨੂੰ ਜ਼ਿਲ੍ਹਾ ਦਿਹਾਤ ਦਾ ਨਵਾਂ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ। ਇਸ ਮੌਕੇ ਤੇ ਸ਼੍ਰੀ ਜਗਰੋਲੀ ਨੇ ਆਪਣੀ ਨਿਯੁਕਤੀ ਦੇ ਲਈ ਪਾਰਟੀ ਦਾ ਧੰਨਵਾਦ ਕੀਤਾ। ਉੱਥੇ ਜਸਪਾਲ ਸਿੰਘ ਜਗਰੋਲੀ ਨੇ ਵਿਸ਼ੇਸ਼ ਰੂਪ ਦੇ ਵਿੱਚ ਰਾਸ਼ਟਰੀ ਪ੍ਰਧਾਨ ਸ਼੍ਰੀ ਜੇਪੀ ਨੱਡਾ, ਪੰਜਾਬ ਪ੍ਰਦੇਸ਼ ਪ੍ਰਧਾਨ ਸ਼੍ਰੀ ਸੁਨੀਲ ਜਾਖੜ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ, ਕੈਪਟਨ ਅਮਰਿੰਦਰ ਸਿੰਘ ਅਤੇ ਸੰਸਦ ਮਹਾਰਾਣੀ ਪ੍ਰਨੀਤ ਕੌਰ ਦਾ ਧੰਨਵਾਦ ਵੀ ਕੀਤਾ। ਨਾਲ ਹੀ ਉਹਨਾਂ ਨੇ ਪਟਿਆਲਾ ਉੱਤਰ ਤੋਂ ਜੁੜੇ ਹੋਏ ਤਿੰਨ ਵਿਧਾਨ ਸਭਾ ਇਲਾਕਿਆਂ ਦੇ ਵਿੱਚੋਂ ਦੋ ਇਲਾਕੇ ਰਾਜਪੁਰਾ ਤੋਂ ਸ਼੍ਰੀ ਜੱਗਾ ਜੀ ਅਤੇ ਸਨੌਰ ਤੋਂ ਸ਼੍ਰੀ ਵਿਕਰਮ ਚਹਿਲ ਦੇ ਬਾਰੇ ਉਲੇਖ ਕਰਦੇ ਹੋਏ ਕਿਹਾ ਕਿ ਇਹ ਪੂਰੀ ਟੀਮ ਪਿਛਲੇ 1.5 ਸਾਲ ਤੋਂ ਕੰਧੇ ਨਾਲ ਕੰਧਾ ਮਿਲਾ ਕੇ ਭਾਜਪਾ ਦੇ ਲਈ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਮਿਹਨਤੀ ਟੀਮ ਇਸ ਪੂਰੀ ਟੀਮ ਦੀ ਰੀੜ੍ਹ ਦੀ ਹੱਡੀ ਬਣੀ ਹੋਈ ਹੈ।
ਤਰੀਕੇ ਦੇ ਨਾਲ ਕੀ ਵਿਉਂਤਬੰਦੀ ਹੈ, ਕੀ ਰੂਪਰੇਖਾ ਤਿਆਰ ਕੀਤੀ ਹੈ ਅੱਗੇ?
ਦੇਖੋ ਜੀ, ਮੈਂ ਧੰਨਵਾਦੀ ਹਾਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜੇਪੀ ਨੱਡਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਔਰ ਵਿਸ਼ੇਸ਼ ਧੰਨਵਾਦ ਕੈਪਟਨ ਅਮਰਿੰਦਰ ਸਿੰਘ ਜੀ, ਮਹਾਰਾਣੀ ਪ੍ਰਨੀਤ ਕੌਰ ਜੀ ਔਰ ਸਭ ਤੋਂ ਜ਼ਿਆਦਾ ਜੇ ਕਿਹਾ ਜਾਵੇ ਮੇਰੇ ਪਟਿਆਲਾ ਨਾਰਥ ਦੇ ਤਿੰਨੇ ਹਲਕਿਆਂ ਚੋਂ ਦੋ ਹਲਕੇ, ਜਿਵੇਂ ਕਿ ਰਾਜਪੁਰਾ ਤੋਂ ਜੱਗਾ ਜੀ ਹੋ ਗਏ ਤੇ ਸਨੌਰ ਤੋਂ ਵਿਕਰਮ ਚਹਿਲ ਜੀ, ਇਹ ਸਾਡੀ ਇੱਕ ਟੀਮ ਨੇ ਪੂਰਾ ਪਿਛਲੇ 1.5 ਸਾਲ ਤੋਂ ਅਸੀਂ ਬੜਾ ਇੱਕ ਦੂਏ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੀਜੇਪੀ 'ਚ ਕੰਮ ਕੀਤਾ ਔਰ ਜਿਹੜੀ ਟੀਮ ਹੈ ਸਾਡੀ ਉਹ ਬਹੁਤ ਮਿਹਨਤੀ ਟੀਮ ਹੈ। ਅਸੀਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਸਾਡੀ ਟੀਮ ਨੂੰ ਜਿਉਂ ਕਾ ਤਿਉਂ ਉਹਨਾਂ ਨੇ ਰੱਖ ਕੇ ਸਾਨੂੰ 2027 'ਚ ਇਲੈਕਸ਼ਨ ਬਣਾਉਣ ਦੇ ਗਰਾਊਂਡ ਤਿਆਰ ਕਰਨ ਲਈ ਮੌਕਾ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪੂਰੀ ਲੀਡਰਸ਼ਿਪ ਦਾ ਔਰ ਖਾਸ ਧੰਨਵਾਦ ਮੇਰੇ ਪੂਰੇ ਜ਼ਿਲ੍ਹੇ ਦੇ ਜਿਹੜੇ ਮੇਰੇ ਮੰਡਲ ਪ੍ਰਧਾਨ ਨੇ, ਮੇਰੀ ਜ਼ਿਲ੍ਹੇ ਦੀ ਟੀਮ ਹੈ ਔਰ ਮੇਰੇ ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਜਦੋਂ ਵੀ 24 ਘੰਟੇ ਪਹਿਲਾਂ ਸੁਨੇਹਾ ਦਿੱਤਾ, ਉਹਨਾਂ ਨੇ ਹਰ ਟਾਈਮ ਮੇਰੇ ਨਾਲ ਇੱਕ ਸਹਿਯੋਗ ਦਿੱਤਾ। ਅਸੀਂ ਬਹੁਤ ਜ਼ੋਰ ਲਾ ਕੇ ਜਿੰਨੀ ਜੋਗੇ ਹੈਗੇ ਆ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਦਿਨ ਦੁੱਗਣੀ ਰਾਤ ਚੌਗਣੀ ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ ਪ੍ਰਸਾਰ ਪਿੰਡਾਂ 'ਚ ਕਰਾਂਗੇ। ਅਸੀਂ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਹੋਰ ਵੀ ਜ਼ੋਰ ਲਾ ਕੇ, ਜਿਵੇਂ ਕਿ ਪਿੰਡਾਂ 'ਚ ਪਹਿਲਾਂ ਨਾਲੋਂ ਮਾਹੌਲ ਬਹੁਤ ਬਦਲਿਆ ਹੈ ਔਰ ਸਾਨੂੰ ਉਮੀਦ ਨਹੀਂ, ਵਿਸ਼ਵਾਸ ਹੈ ਕਿ 2027 'ਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਸਰਕਾਰ ਬਣਾਵੇਗੀ।
ਠੀਕ ਹੈ। ਪ੍ਰਧਾਨ ਥਾਪਿਆ ਗਿਆ, ਇਹਨੂੰ ਕਿਸ ਤਰੀਕੇ ਦੀ ਜ਼ਿੰਮੇਵਾਰੀ ਲੱਗਦਾ ਕਿ ਮਿਲੇਗੀ ਤੇ ਕੀ ਗ੍ਰਾਫ ਜਿਹੜਾ ਬੀਜੇਪੀ ਦਾ ਉੱਪਰ ਆਉਂਦਾ ਦਿਖਾਈ ਦੇਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਸਪਾਲ ਜੀ ਜਗਰੋਲੀ ਜੀ ਨੂੰ ਮੁਬਾਰਕਾਂ ਦਿੰਦਾ ਜ਼ਿਲ੍ਹਾ ਪ੍ਰਧਾਨ ਬਣਨ ਤੇ, ਤੇ ਮੈਂ ਇਸ ਦੇ ਨਾਲ ਹੀ ਮੈਂ ਧੰਨਵਾਦ ਵੀ ਕਰਦਾ ਹਾਈ ਕਮਾਨ ਦਾ, ਸਾਡੇ ਜੇਪੀ ਨੱਡਾ ਜੀ ਜਿਹੜੇ ਕਿ ਆਲ ਇੰਡੀਆ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਤੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ, ਅਸ਼ਵਨੀ ਸ਼ਰਮਾ ਜੀ ਦਾ ਤੇ ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸਨੂ ਜੀ ਦਾ ਤੇ ਸਾਡੇ ਖਾਸ ਤੌਰ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ। ਮੈਂ ਇਹ ਗੱਲ ਕਹਿ ਸਕਦਾ ਵੀ ਮੈਂ ਤੇ ਵਿਕਰਮਜੀਤ ਸਿੰਘ ਚਹਿਲ ਜੀ ਨੇ ਅਸੀਂ ਇੱਕ ਦੋ ਮਹੀਨਿਆਂ ਤੋਂ ਅਸੀਂ ਕਹਿ ਰਹੇ ਸੀਗੇ ਵੀ ਸਾਡੀ ਉਹਨਾਂ ਨੇ ਜਿਹੜੀ ਸਿਫਾਰਿਸ਼ ਮੰਨੀ ਵੀ ਜਸਪਾਲ ਜੀ ਨੂੰ ਉਹਨੂੰ ਪ੍ਰਧਾਨ ਦੁਬਾਰਾ ਬਣਾਇਆ ਜਾਵੇ। ਕਿਉਂ? ਕਿਉਂਕਿ ਇਹ ਜਸਪਾਲ ਜੀ ਨੇ ਜਿਹੜੇ ਪਿਛਲੇ ਟਰਮ ਇਹਨਾਂ ਨੇ ਪ੍ਰਧਾਨਗੀ ਕੀਤੀ ਹੈ, ਭਾਰਤੀ ਜਨਤਾ ਪਾਰਟੀ ਬਹੁਤ ਅੱਗੇ ਗਈ ਹੈ। ਤੁਸੀਂ ਇਹ ਵੀ ਦੇਖ ਸਕਦੇ ਹੋ ਵੀ ਹਲਕਾ ਰਾਜਪੁਰਾ ਵਿਧਾਨ ਸਭਾ ਐਮਪੀ ਦੇ ਇਲੈਕਸ਼ਨ ਜਿੱਤਿਆ ਤੇ ਸਨੌਰ ਵਿੱਚੋਂ ਤੇ ਘਨੌਰ ਵਿੱਚੋਂ ਕਾਫੀ ਜਿੰਨੀਆਂ ਪਹਿਲਾਂ ਵਿਧਾਨ ਸਭਾ ਵੋਟਾਂ ਪਈਆਂ, ਉਸ ਤੋਂ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਵੱਧ ਵੋਟਾਂ ਪਈਆਂ। ਅਸੀਂ ਤਾਂ ਕਿ ਇਹਨਾਂ ਦੀ ਅਸੀਂ ਸਿਫਾਰਿਸ਼ ਕੀਤੀ, ਹਾਈ ਕਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ।
ਜੱਗਾ ਜੀ, ਪਟਿਆਲਾ 2 ਦੀ ਗੱਲ ਕਰੀਏ, ਹਜੇ ਤੱਕ ਕੋਈ ਬੀਜੇਪੀ ਦਾ ਕੋਈ ਇਹੋ ਜਿਹਾ ਚਿਹਰਾ ਨਹੀਂ ਦਿਖ ਰਿਹਾ ਜਿਹਦੇ ਕੋਈ ਜ਼ਿੰਮੇਵਾਰੀ ਹੋਵੇ।
ਜਗ੍ਹਾ ਤੁਸੀਂ ਵੀ ਕਾਫੀ ਸਮੇਂ ਤੋਂ
ਦੇਖੋ ਭਾਜੀ, ਇਹ ਜਿਹੜੇ ਮੈਂ ਤੁਸੀਂ ਹਾਈ ਕਮਾਨ ਨੂੰ ਪੁੱਛ ਸਕਦੇ ਹੋ, ਮੇਰੇ ਉਹਦੇ 'ਚ ਨਹੀਂ ਹੈਗਾ ਕਿ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਕਰ
ਜਗ੍ਹਾ ਤੁਸੀਂ ਆਪਣੀ ਗੱਲ, ਤੁਸੀਂ ਆਪ ਹੀ ਬੜੀ ਦੇਰ ਲੋਪ ਰਹੇ ਹੋ ਰਾਜਨੀਤੀ ਵਿੱਚੋਂ, ਕਾਰਨ ਕੀ ਰਿਹਾ? ਕਿਉਂਕਿ ਵਿਧਾਨ ਸਭਾ ਤੋਂ ਬਾਅਦ ਬਹੁਤ ਘੱਟ ਦਿਖੇ ਤੁਸੀਂ।
ਮੈਂ ਹਾਂ, ਵਿਧਾਨ ਸਭਾ ਤੋਂ ਨਹੀਂ, ਐਮਪੀ ਦੇ ਇਲੈਕਸ਼ਨ ਤੋਂ ਬਾਅਦ ਮੈਂ ਬਿਮਾਰ ਹੋ ਗਿਆ ਸੀਗਾ।
ਹਾਂ,
ਮੈਂ ਘੱਟੋ ਘੱਟ 6 ਮਹੀਨੇ ਮੈਂ ਬਿਮਾਰ ਰਿਹਾ ਤੇ ਇਲੈਕਸ਼ਨ ਤੋਂ ਤਕਰੀਬਨ ਨਾਲ ਦੀ ਨਾਲ ਹੀ ਬਿਮਾਰ ਹੋ ਗਿਆ ਸੀਗਾ।
ਕੋਈ ਪਾਰਟੀ ਤੋਂ ਨਾਰਾਜ਼ਗੀ ਵੀ ਰਹੀ ਹੈ ਇਸ ਵਿੱਚ?
ਤੇ ਨਾ ਨਾ, ਕੋਈ ਨਾਰਾਜ਼ਗੀ ਨਹੀਂ, ਪਾਰਟੀ ਤੋਂ ਕਾਹਦੀ ਨਾਰਾਜ਼ਗੀ, ਸਿੱਧੀ ਜਿਹੀ ਗੱਲ ਹੈ। ਬਿਮਾਰ ਕਰਕੇ ਮੈਂ ਜ਼ਿਆਦਾ ਨਹੀਂ ਉਹ ਵਿੱਚ ਸੀਗਾ।
ਠੀਕ ਹੈ ਜੀ, ਧੰਨਵਾਦ।
ਓਕੇ।